ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਦੇ ਆਗੂਆਂ ਦੁਆਰਾ ਬਕਾਏ ਦੀ ਪਹਿਲੀ ਕਿਸ਼ਤ ਅਦਾ ਕੀਤੇ ਜਾਣ ਸੰਬੰਧੀ ਭੁਲੇਖੇ ਸੰਬੰਧੀ ਦਿੱਤੇ ਗਏ ਸਪਸ਼ਟੀਕਰਨ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਾਰੇ ਪੈਨਸ਼ਨਰਸ ਸਾਥੀਆਂ ਨੂੰ ਪਤਾ ਹੀ ਹੈ ਕਿ ਮਿਤੀ ਅਠਾਰਾਂ ਦੋ ਵੀਹ ਸੌ ਪੱਚੀ ਦੇ ਵਿੱਤ ਵਿਭਾਗ ਦੁਆਰਾ ਜਾਰੀ ਕੀਤੇ ਗਏ ਸਾਢੇ ਪੰਜ ਸਾਲਾਂ ਦੇ ਬਕਾਏ ਅਦਾ ਕਰਨ ਸੰਬੰਧੀ ਨੋਟੀਫਿਕੇਸ਼ਨ ਵਿੱਚ ਲਿਖਿਆ ਗਿਆ ਸੀ ਕਿ ਪਝੱਤਰ ਤੋਂ ਪਚਾਸੀ ਸਾਲਾਂ ਦੇ ਪੈਨਸ਼ਨਰਾਂ ਨੂੰ ਬਾਰਾਂ ਕਿਸ਼ਤਾਂ ਵਿੱਚ ਬਕਾਇਆ ਮਿਲੇਗਾ ਤੇ ਪਹਿਲੀ ਕਿਸ਼ਤ ਅਪ੍ਰੈਲ ਵੀਹ ਸੌ ਪੱਚੀ ਤੋਂ ਸ਼ੁਰੂ ਹੋਵੇਗੀ। ਇਸੇ ਤਰ੍ਹਾਂ ਹੀ ਅਠਵੰਜਾ ਤੋਂ ਪਝੱਤਰ ਸਾਲ ਉਮਰ ਗਰੁੱਪ ਦੇ ਪੈਨਸ਼ਨਰਾਂ ਨੂੰ ਬਕਾਇਆ ਬਿਆਲੀ ਕਿਸ਼ਤਾਂ ਵਿੱਚ ਮਿਲੇਗਾ ਤੇ ਪਹਿਲੀ ਕਿਸ਼ਤ ਇੱਕ ਅਪ੍ਰੈਲ ਵੀਹ ਸੌ ਪੱਚੀ ਤੋਂ ਸ਼ੁਰੂ ਹੋਵੇਗੀ। ਇਸ ਲਈ ਹੁਣ ਇਹਨਾਂ ਦੋਹਾਂ ਹੀ ਉਮਰ ਗਰੁੱਪਾਂ ਵਾਲੇ ਪੈਨਸ਼ਨਰਾਂ ਦੇ ਖਾਤੇ ਵਿੱਚ ਏਰੀਅਰ ਦੀ ਪਹਿਲੀ ਕਿਸ਼ਤ ਇੱਕ ਮਈ ਵੀਹ ਸੌ ਪੱਚੀ ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਕ੍ਰੈਡਿਟ ਕੀਤੀ ਜਾਣੀ ਚਾਹੀਦੀ ਹੈ। ਇਸ ਸੰਬੰਧੀ ਕੁਝ ਭੁਲੇਖੇ ਹਨ, ਜਿਨ੍ਹਾਂ ਨੂੰ ਦੂਰ ਕਰਨ ਲਈ Government Pensioner Association Registered Punjab ਦੇ ਆਗੂਆਂ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ, ਸੂਬਾ ਜਨਰਲ ਸਕੱਤਰ ਸੁਰਿੰਦਰ ਰਾਮ ਕੁੱਸਾ ਤੇ ਸਮੂਹ ਸੂਬਾ ਕਮੇਟੀ ਮੈਂਬਰ ਸਮੇਤ ਸਮੂਹ ਜ਼ਿਲ੍ਹਾ ਪ੍ਰਧਾਨ ਤੇ ਸਕੱਤਰਾਂ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਤਾਂ ਜੋ ਬਕਾਏ ਦੀ ਅਦਾਇਗੀ ਸੰਬੰਧੀ ਕੋਈ ਭੁਲੇਖਾ ਨਾ ਰਹੇ। ਆਓ ਜਾਣਦੇ ਹਾਂ ਕਿ ਇਸ ਸੰਬੰਧੀ ਆਗੂਆਂ ਦੁਆਰਾ ਕੀ ਕਿਹਾ ਗਿਆ ਹੈ। ਇਸ ਵਿੱਚ ਲਿਖਿਆ ਗਿਆ ਹੈ, ਸਤਿਕਾਰਯੋਗ ਪੈਨਸ਼ਨਰ ਸਾਥੀਓ, ਅਠਾਰਾਂ ਫਰਵਰੀ ਵੀਹ ਸੌ ਪੱਚੀ ਦੇ ਬਕਾਏ ਸੰਬੰਧੀ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਭਾਵੇਂ ਸਾਡੀ ਮੰਗ ਯਕਮੁਸ਼ਤ ਭਾਵ ਇੱਕ ਕਿਸ਼ਤ ਵਿੱਚ ਹੀ ਬਕਾਇਆ ਦੇਣ ਦੀ ਸੀ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਪੈਨਸ਼ਨਰ ਵਿਰੋਧੀ ਰਵੱਈਏ ਕਰਕੇ ਪੈਨਸ਼ਨਾਂ ਦਾ ਬਕਾਇਆ ਉਮਰ ਅਨੁਸਾਰ ਕੈਟਾਗਰੀਆਂ ਬਣਾ ਕੇ ਲੰਬੀ ਮਿਆਦ ਦੀਆਂ ਕਿਸ਼ਤਾਂ ਵਿੱਚ ਦੇਣ ਦੇ ਫੈਸਲੇ ਦਾ ਸਭ ਤੋਂ ਮਾੜਾ ਪ੍ਰਭਾਵ ਅਠਵੰਜਾ ਸਾਲ ਉਮਰ ਤੋਂ ਪਝੱਤਰ ਸਾਲ ਦੀ ਉਮਰ ਵਿਚਕਾਰ ਵਾਲੇ ਪੈਨਸ਼ਨਰ ਸਾਥੀਆਂ ਤੇ ਪਵੇਗਾ, ਜਿਨ੍ਹਾਂ ਨੂੰ ਇੱਕ ਅਪ੍ਰੈਲ ਵੀਹ ਸੌ ਪੱਚੀ ਤੋਂ ਬਿਆਲੀ ਮਹੀਨਾਵਾਰ ਕਿਸ਼ਤਾਂ ਵਿੱਚ ਭਾਵ ਸਾਢੇ ਤਿੰਨ ਸਾਲਾਂ ਅਕਤੂਬਰ ਵੀਹ ਸੌ ਅਠਾਈ ਤੱਕ ਬਕਾਇਆ ਭੋਰ ਭੋਰ ਕੇ ਦਿੱਤਾ ਜਾਵੇਗਾ। ਇੱਕ ਭੁਲੇਖਾ ਦੂਰ ਕਰਨ ਲਈ, ਜਿਸ ਤੇ ਕਿ ਬਹੁਤ ਸਾਰੇ ਸਾਥੀ ਦੁਵਿਧਾ ਵਿੱਚ ਹਨ, ਕਿ ਜਿਹੜੇ ਸਾਥੀ ਜਨਵਰੀ ਵੀਹ ਸੌ ਸੋਲਾਂ ਤੋਂ ਬਾਅਦ ਸੇਵਾ ਮੁਕਤ ਹੋਏ ਹਨ, ਉਹਨਾਂ ਦਾ ਬਕਾਇਆ ਮੁਲਾਜ਼ਮਾਂ ਦੇ ਨਾਲ ਮਿਲੇਗਾ, ਭਾਵ ਇੱਕ ਅਪ੍ਰੈਲ ਵੀਹ ਸੌ ਛੱਬੀ ਤੋਂ, ਜਾਂ ਫਿਰ ਪੈਨਸ਼ਨਾਂ ਨਾਲ ਇੱਕ ਅਪ੍ਰੈਲ ਵੀਹ ਸੌ ਪੱਚੀ ਤੋਂ ਮਿਲੇਗਾ। ਨੋਟੀਫਿਕੇਸ਼ਨ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਅਠਵੰਜਾ ਤੋਂ ਪਝੱਤਰ ਸਾਲ ਤੱਕ ਉਮਰ ਵਾਲਿਆਂ ਨੂੰ ਇੱਕ ਅਪ੍ਰੈਲ ਵੀਹ ਸੌ ਪੱਚੀ ਤੋਂ ਬਿਆਲੀ ਕਿਸ਼ਤਾਂ ਵਿੱਚ ਬਕਾਇਆ ਦਿੱਤਾ ਜਾਣਾ ਹੈ। ਹੁਣ ਗੱਲ ਕਰਦੇ ਹਾਂ ਜਨਵਰੀ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਦੀ, ਜੋ ਉਸ ਸਮੇਂ ਮੁਲਾਜ਼ਮ ਸਨ। ਉਹਨਾਂ ਦੀ ਤਨਖਾਹ ਜਿਸ ਦਫ਼ਤਰ ਜਾਂ ਸਕੂਲ ਮੁਖੀ ਡੀਡੀਓ ਵੱਲੋਂ ਕਢਵਾਈ ਜਾਂਦੀ ਸੀ, ਉਸੇ ਨੇ ਹੀ ਬਕਾਏ ਬਿੱਲ ਖਜ਼ਾਨਾ ਦਫ਼ਤਰ ਨੂੰ ਇਸੇ ਮਹੀਨੇ ਭਾਵ ਅਪ੍ਰੈਲ ਵੀਹ ਸੌ ਪੱਚੀ ਤੋਂ ਭੇਜਣੇ ਹਨ ਤੇ ਉਹਨਾਂ ਦਾ ਬਕਾਇਆ ਪੈਨਸ਼ਨਾਂ ਦੇ ਨਾਲ ਹੀ ਦੇਣਾ ਬਣਦਾ ਹੈ।
ਤਾਂ ਹੁਣ ਜਾਣਦੇ ਹਾਂ ਪੈਨਸ਼ਨਰ ਆਗੂਆਂ ਦਾ ਕੀ ਫਰਜ਼ ਹੈ। ਜੀ ਹਾਂ, ਪੈਨਸ਼ਨਰ ਆਗੂਆਂ ਦੇ ਫਰਜ਼ ਬਾਰੇ ਵੀ ਇਸ ਪੋਸਟ ਵਿੱਚ ਲਿਖਿਆ ਗਿਆ ਹੈ, ਜੋ ਇਸ ਪ੍ਰਕਾਰ ਹੈ। ਇਸ ਵਿੱਚ ਲਿਖਿਆ ਗਿਆ ਹੈ, ਇੱਕ ਇੱਕ ਵੀਹ ਸੌ ਸੋਲਾਂ ਤੋਂ ਬਾਅਦ ਬਣੇ ਪੈਨਸ਼ਨਰਸ ਦੇ ਬਕਾਏ ਸੰਬੰਧੀ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਜਾਂ ਸੈਕੰਡਰੀ ਤੇ ਹੋਰ ਮਹਿਕਮਿਆਂ ਦੇ ਜ਼ਿਲ੍ਹਾ ਅਧਿਕਾਰੀਆਂ ਨੂੰ ਡੈਪੂਟੇਸ਼ਨ ਮਿਲ ਕੇ ਹੇਠਾਂ ਸਾਰੇ ਡੀਡੀਓਸ ਨੂੰ ਪੱਤਰ ਕਢਵਾਏ ਜਾਣ ਕਿ ਵੀਹ ਸੌ ਸੋਲਾਂ ਤੋਂ ਬਾਅਦ ਬਣੇ ਪੈਨਸ਼ਨਾਂ ਦੇ ਬਕਾਏ ਹਰ ਮਹੀਨੇ ਦੇਣ ਲਈ ਦਫ਼ਤਰੀ ਕਾਰਵਾਈ ਪੂਰੀ ਕਰਕੇ ਕਢਵਾਉਣੇ ਯਕੀਨੀ ਬਣਾਏ ਜਾਣ। ਡੀਓ ਪ੍ਰਾਇਮਰੀ ਜਾਂ ਬੀਪੀਓ ਨੂੰ ਪੱਤਰ ਕੱਢ ਕੇ ਇਹਨਾਂ ਸੇਵਾ ਮੁਕਤ ਮੁਲਾਜ਼ਮਾਂ ਦੇ ਬਕਾਏ ਸਮੇਂ ਸਿਰ ਕਢਵਾਉਣ ਲਈ ਹੁਕਮ ਜਾਰੀ ਕੀਤੇ ਜਾਣ। ਲੋੜ ਪੈਣ ਤੇ ਸੰਬੰਧਿਤ ਡੀਡੀਓ ਨੂੰ ਮਿਲਿਆ ਜਾਵੇ ਤਾਂ ਕਿ ਪੈਨਸ਼ਨਾਂ ਦੇ ਬਕਾਏ ਸਮੇਂ ਸਿਰ ਪੈ ਸਕਣ। ਜਿਹੜੇ ਪੈਨਸ਼ਨਰਸ ਨੂੰ ਬੈਂਕਾਂ ਰਾਹੀਂ ਬਕਾਏ ਮਿਲਣੇ ਹਨ, ਉਹਨਾਂ ਦੇ ਸੀ ਪੀ ਪੀ ਸੀ ਅਤੇ ਬੈਂਕਾਂ ਨਾਲ ਸੰਪਰਕ ਜਾਂ ਰਾਬਤਾ ਕਾਇਮ ਰੱਖਿਆ ਜਾਵੇ ਤਾਂ ਕਿ ਵਡੇਰੀ ਉਮਰ ਹੋਣ ਕਰਕੇ ਇਹਨਾਂ ਪੈਨਸ਼ਨਰਾਂ ਨੂੰ ਬਕਾਇਆ ਪ੍ਰਾਪਤ ਕਰਨ ਲਈ ਕੋਈ ਪਰੇਸ਼ਾਨੀ ਨਾ ਹੋਵੇ। ਫਿਰ ਧੰਨਵਾਦ ਕੀਤਾ ਗਿਆ ਹੈ ਵੱਲੋਂ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ, ਸੂਬਾ ਜਨਰਲ ਸਕੱਤਰ ਸੁਰਿੰਦਰ ਰਾਮ ਕੁੱਸਾ ਤੇ ਸਮੂਹ ਸੂਬਾ ਕਮੇਟੀ ਮੈਂਬਰ ਸਮੇਤ ਸਮੂਹ ਜ਼ਿਲ੍ਹਾ ਪ੍ਰਧਾਨ ਅਤੇ ਸਕੱਤਰ ਪੰਜਾਬ। ਤਾਂ ਹੁਣ ਆਸ ਕਰਦੇ ਹਾਂ ਕਿ ਬਕਾਏ ਸੰਬੰਧੀ ਪੈਨਸ਼ਨ ਸਾਥੀਆਂ ਨੂੰ ਕੋਈ ਭਰਮ ਭੁਲੇਖਾ ਬਾਕੀ ਨਹੀਂ ਰਹਿ ਗਿਆ ਹੋਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।